ਦੋਸਤੋ, ਜੇ ਤੁਸੀਂ ਕਲਾਸੀਕਲ ਕੋਠੀ ਬਣਾ ਰਹੇ ਹੋ ਜਾਂ ਤੁਸੀਂ ਇੱਕ ਆਪਣੇ ਰੈਸਟੋਰੈਂਟ ਜਾਂ ਆਫਿਸ ਲਈ ਬਹੁਤ ਹੀ ਐਂਟੀਕ ਤੇ ਵਧੀਆ Furniture ਦੀ ਭਾਲ 'ਚ ਹੈਗੇ ਹੋ, ਜਿਵੇਂ ਕਿ ਤੁਸੀਂ ਵੀਡੀਓਜ਼ ਦੇ ਵਿੱਚ ਵੀ ਵੇਖ ਸਕਦੇ ਹੋ, ਤੁਹਾਨੂੰ ਇੱਕ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਏ। ਬਈ ਮਾੜਾ ਜਿਹਾ ਦੱਸੋ, ਆਪਣੀ ਜਗ੍ਹਾ ਕਿੱਥੇ ਹੈਗੀ ਹੈ ਫੈਕਟਰੀ ਦੀ ਤੇ ਆਪਾਂ ਕਿਹੜੇ ਕਿਹੜੇ ਪ੍ਰੋਡਕਟ ਤਿਆਰ ਕਰਦੇ ਹਾਂ?
ਸਤਿ ਸ਼੍ਰੀ ਅਕਾਲ ਗਗਨ ਵੀਰੇ, ਆਪਾਂ ਸਾਦੁਲ ਸ਼ਹਿਰ ਰਾਜਸਥਾਨ ਦੇ ਵਿੱਚ ਹੈਗੇ ਹਾਂ।
ਠੀਕ ਹੈ ਜੀ।
ਤੇ ਆਪਾਂ ਜਿੰਨੇ ਵੀ ਅਹ, ਕੋਈ ਵੀ ਕਲਾਸੀਕਲ ਥੀਮ ਦੇ ਵਿੱਚ ਆਪਣਾ ਘਰ ਬਣਾ ਰਿਹਾ ਹੈ, ਈਵਨ ਅੱਜ ਕੱਲ ਤੁਸੀਂ ਦੇਖਿਆ ਹੋਣਾ ਕੇਨ Furniture ਬਹੁਤ ਜ਼ਿਆਦਾ ਟ੍ਰੈਂਡ 'ਚ ਹੈ, ਉਹਦੇ 'ਚ ਹਾਂ, ਕੋਈ ਵੀ Solid Wood 'ਚ ਤੁਹਾਨੂੰ ਜਾਂ ਤੁਹਾਡੇ ਰੈਸਟੋਰੈਂਟ ਵਾਸਤੇ, ਕੈਫੇ ਵਾਸਤੇ ਚੇਅਰਸ ਹੈ, ਡਾਈਨਿੰਗ ਟੇਬਲ ਹੈ, ਬੈੱਡ ਹੈ, ਅਲਮੀਰਾ ਹੈ, ਕੁਝ ਵੀ ਚਾਹੀਦੇ ਹੈ ਤਾਂ ਆਪਾਂ ਇੱਥੇ ਮੈਨੂਫੈਕਚਰ ਕਰਦੇ ਹਾਂ।
ਅੰਗਰੇਜ਼ਾਂ ਦੇ ਟਾਈਮ ਵਾਲਾ Furniture ਹੋ ਗਿਆ। ਤੇ ਕੋਈ ਵੀ ਡਿਜ਼ਾਈਨ ਬਈ ਹੋਵੇ, ਆਰਡਰ ਤੇ ਤਿਆਰ ਕਰ ਦੋਗੇ?
ਕੋਈ ਡਿਜ਼ਾਈਨ ਹੋਵੇ ਵੀਰੇ, ਪੰਜਾਬ, ਹਰਿਆਣਾ, ਰਾਜਸਥਾਨ ਤਿੰਨੇ ਸਟੇਟ ਆਪਾਂ ਕਵਰ ਕਰਾਂਗੇ, ਕੋਈ ਇਸ਼ੂ ਨਹੀਂ ਆ।
ਠੀਕ ਹੈ ਜੀ। ਹਿਮਾਚਲ ਵੀ ਕਰ ਦੋਗੇ? ਠੀਕ ਹੈ ਜੀ। ਤੇ ਆਪਣੇ ਕੋਲ ਕਿਹੜੀ ਕਿਹੜੀ ਵੁੱਡ ਹੁੰਦੀ ਹੈ ਜੀ?
ਆਪਣੇ ਕੋਲੇ ਵੀਰੇ ਟਾਹਲੀ, ਜਿਹਨੂੰ ਸ਼ੀਸ਼ਮ ਵੁੱਡ ਆਪਾਂ ਬ- ਬੋਲ ਦਿੰਦੇ ਆ, ਸਾਗਵਾਨ ਹੋ ਗਈ, ਅਕਾਸ਼ੀਆ ਵੁੱਡ ਹੁੰਦੀ ਜਿਹਨੂੰ ਨਾਰਮਲੀ ਆਪਾਂ ਕਿੱਕਰ ਬੋਲ ਦਿੰਦੇ ਆ, ਉਹਦੇ 'ਚ ਵੀ ਤਿਆਰ ਹੋ ਜਾਂਦਾ Furniture।
ਠੀਕ ਹੈ ਜੀ। ਸੋ ਦੋਸਤੋ, ਤੁਹਾਨੂੰ ਇਹੋ ਜਿਹੀ ਕੋਈ ਵੀ ਜਾਣਕਾਰੀ ਚਾਹੀਦੀ ਹੈ Furniture ਬਾਰੇ ਜਾਂ ਤੁਸੀਂ ਆਰਡਰ ਕਰਨਾ, ਨੀਚੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ।